ਆਹ ਦੇਖੋ ਜੀ, ਸਬਜ਼ੀ ਦੀ ਨਵਾਂ ਅੱਡਾ। ਇੱਥੇ ਬੜੀ ਮੁਸ਼ਕਿਲ ਨਾਲ ਸਫਾਈ ਸਫੂਈ ਕਰਕੇ ਤੇ ਆਹ ਸਬਜ਼ੀ ਵੇਚਣ ਵਾਸਤੇ ਆਹ ਟੈਂਪੂ ਜਿਹਾ ਖੜ੍ਹਾ ਕੀਤਾ ਆ। ਤੇ ਇਹਦੇ ਕੋਲ ਦੇਖੀਏ ਕਿਆ ਕਿਆ ਸਬਜ਼ੀ ਹੈਗੀ ਹੈ। ਇੱਥੇ ਪਿਆਜ਼ ਤੇ ਇਹਦੇ ਵਿੱਚ ਰੱਖਿਓ ਆ ਆਲੂ ਤੇ ਆ ਹਦਵਾਣਾ ਤੇ ਆ ਖਰਬੂਜਾ ਤੇ ਮੂਹਰੇ ਨਾਰੀਅਲ ਰੱਖਿਓ ਆ ਤੇ ਆਪਣਾ ਨਾਰੀਅਲ ਦਾ ਪਾਣੀ ਆ। ਤੇ ਬਾਕੀ ਆ ਸਬਜ਼ੀਆਂ ਆ, ਦੇਖੋ ਦਿਖਾਣਾ ਤੁਹਾਨੂੰ ਮੈਂ। ਆ ਦੇ ਸਬਜ਼ੀਆਂ ਤਾਜ਼ੀਆਂ ਤਾਜ਼ੀਆਂ ਵਿਕਦੀਆਂ ਇੱਥੇ। ਆ ਦੇਖੋ, ਆ ਖੀਰੇ ਆ ਚਾਲੀ ਰੁਪਏ ਕਿਲੋ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ ਤਾਜ਼ੇ ਤਾਜ਼ੇ ਖੀਰੇ ਹੈਗੇ ਵੀ, ਖੀਰੇ ਮੋਟੇ ਮੋਟੇ ਜੇ। ਤੇ ਇੱਥੇ ਦੇਖੋ ਗੰਦ ਕੂੜਾ ਬਹੁਤ ਸੀਗਾ, ਇੱਥੇ ਸਫਾਈ ਕੀਤੀ ਆ ਮੁੰਡੇ ਮੁੰਡੇ ਨੇ ਤੇ ਬਹੁਤ ਮਿਹਨਤ ਲਾਈ ਆ। ਤੇ ਆਹ ਟਮਾਟਰ, ਸ਼ਿਮਲਾ, ਬੈਂਗਣ, ਅਦਰਕ, ਲਿਫਾਫੇ 'ਚ ਅਦਰਕ ਆ, ਅਦਰਕ ਤੇ ਆਹ ਹੈਗਾ ਕੱਦੂ ਤੇ ਆਹ ਹੈਗੇ ਨਿੰਬੂ। ਤੇ ਆਹ ਦੇਖੋ ਸਮਾਨ ਰੱਖਿਆ ਹੈ ਪੈਕ ਕਰਕੇ। ਮੂਹਰੇ ਰੱਖਿਓ ਆ ਆਪਣੇ ਖੀਰੇ, ਕੱਦੂ ਰੱਖਿਓ ਆ ਤੇ ਇੱਥੇ ਦੇਖੋ ਸ਼ਿਮਲਾ ਮਿਰਚਾਂ, ਕਰੇਲੇ, ਭਿੰਡੀ, ਖਰਬੂਜਾ।
ਆ ਦੇ ਤਰ੍ਹਾਂ ਆ, ਆ ਤਰ੍ਹਾਂ ਤੇ ਗਾਹਕ ਲੈਣ ਵਾਸਤੇ ਖੜੇ ਹੋ।
ਹਾਂ, ਸਾਡੀ ਫੋਟੋ ਕਾਹ ਖਿੱਚਣਾ? ਆ ਗਿਆ ਗਾਹਕ।
ਕਿੰਨਾ ਲੈਣਾ ਹੈ?
ਇੱਕ ਆਇਆ।
ਇੱਕ ਇੱਕ ਮਿੰਟ।
ਵੀਹਾਂ ਦਾ ਲੈਣਾ।
ਵੀਹਾਂ ਦਾ ਨਹੀਂ ਆਣਾ ਹੈ ਇਹ, ਸੌ ਦੇ, ਠੀਕ।
ਆ ਤੇਰੀ ਵਾਲੀ ਹਾਂਜੀ ਰੱਖਣ ਦੀ ਆ। ਹੈਂ?
ਡੇਢ ਕਿਲੋ।
ਦੋ ਕਿੱਲਾ ਰੱਖਣਾ ਦੋ।
ਆ ਛੋਟਾ ਚੱਕ, ਆ ਛੋਟਾ ਚੱਕ।
ਛੋਟਾ ਲਿਆ, ਛੋਟਾ ਚੱਕ ਕੇ।
ਓਏ ਗਾੜਿਆ ਦੇ ਕੋਲ।
ਛੋਟਾ ਲਿਆ ਚੱਕ ਕੇ, ਛੋਟਾ ਲਿਆ ਚੱਕ ਕੇ।
ਆਹ ਛੋਟਾ ਹੈ।
ਹਾਂ, ਲਿਆ ਰੱਖ। ਅੱਧਾ ਕਿਲੋ ਹੈ, ਡੇਢ ਕਿਲੋ ਹੈ ਇਹ, ਡੇਢ ਡੇਢ ਕਿਲੋ।
ਡੇਢ ਕਿੱਲਾ।
ਕਿੰਨੇ ਆ?
ਇਹ ਹੈਗਾ ਆ ਸੌ ਪੰਜਾਹ, ਸੱਤਰਾਂ ਦਾ ਆ।
ਕਿੱਥੇ ਨਾ ਕਹਿੰਦੇ।
ਛੋਟਾ ਦੇਖ ਲੈ, ਛੋਟਾ ਉੱਤੇ ਪਿਆ ਹੋਣਾ ਆ।
ਵੀਹਾਂ ਵਾਲਾ ਦੇ ਦੇ।
ਆਹ ਫੋਟੋ ਖਿੱਚੀ ਜਾਂਦੀ।